ਨਵਾਬ ਕੋਲ ਗਈਆਂ ਕਿ ਨਵਾਬ, ਮੋਦੀ ਤੇਰਾ ਸਭ ਕੁਝ ਲੁਟਾ ਰਿਹਾ ਹੈ, ਕੋਈ ਹਿਸਾਬ ਕਿਤਾਬ ਦੇਖ। ਬੜੀਆਂ ਚੁਗਲੀਆਂ ਹੋਈਆਂ ਬਹੁਤ। ਜੈਰਾਮ ਵੀ ਬੜਾ ਭਰਮ ਵਿੱਚ ਸੀ, ਕਿਉਂਕਿ ਬੇਬੇ ਨਾਨਕੀ ਨੂੰ ਤਾਂ ਸੁਰਤ ਸੀ, ਉਹ ਆਪਣੇ ਭਾਈ ਨੂੰ ਜਾਣਦੀ ਸੀ, ਇਹ ਜਗਤ ਤਾਰਨ ਵਾਸਤੇ ਆਇਆ ਹੈ, ਇਹ ਲੋਕਾਂ ਦੇ ਕਲਯੁਗਾਂ ਜੀਵਾਂ ਨੂੰ ਤਾਰਨ ਵਾਸਤੇ ਆਇਆ ਹੈ। ਬੇਬੇ ਨਾਨਕੀ ਸਾਰੀ ਸਾਰ ਸੀ। ਉਹ ਜੈਰਾਮ ਨੂੰ ਬੜਾ ਫਿਕਰ ਲੱਗ ਗਿਆ, ਕਿਉਂਕਿ ਸਾਰੇ ਚੁਗਲੀਆਂ ਕਰਨ ਕਿ ਮੋਦੀ ਖਾਨਾ ਲੁਟਾ ਰਿਹਾ ਹੈ, ਜਿਹੜਾ ਫਕੀਰ ਗਰੀਬ ਜਿਹੜਾ ਵੀ ਦਰ 'ਤੇ ਆਉਂਦਾ ਹੈ, ਉਹ ਭਰ ਭਰ ਕੇ ਝੋਲੀਆਂ ਆਪਣੀਆਂ ਲੈ ਕੇ ਜਾਂਦਾ ਹੈ। ਜਦੋਂ ਸ਼ਿਕਾਇਤਾਂ ਵਧਣੀਆਂ ਸ਼ੁਰੂ ਹੋਈਆਂ ਤਾਂ ਨਵਾਬ ਨੂੰ ਜਾ ਕੇ ਚੁਗਲੀਆਂ ਲੱਗੀਆਂ ਤੇ guru nanak dev ji ਨੇ, ਮਹਾਰਾਜ ਨੇ ਇੱਕ ਦਿਨ ਨਵਾਬ ਨੂੰ ਕਿਹਾ ਕਿ ਨਵਾਬ ਜੀ, ਆਪਣਾ ਹਿਸਾਬ ਕਿਤਾਬ ਦੇਖ ਲਵੋ। guru nanak dev ji ਨੇ ਸੁਨੇਹਾ ਭੇਜਿਆ ਤੇ ਮੋਦੀ ਆ ਗਿਆ। ਮੋਦੀ ਹਿਸਾਬ ਕਰਨ ਵਾਸਤੇ ਆਇਆ, ਕਿਉਂਕਿ ਉਹਨੂੰ ਬੜੀਆਂ ਚੁਗਲੀਆਂ ਲੱਗ ਰਹੀਆਂ ਸਨ ਕਿ ਉਹ ਤੇਰਾ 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 ਕਰਕੇ ਤੇਰਾ ਮੋਦੀ ਖਾਨਾ, ਮੋਦੀ ਸਭ ਕੁਛ ਲੁਟਾ ਰਿਹਾ ਹੈ, ਤੇਰਾ ਹੀ ਤੇਰਾ, ਤੇਰਾ ਹੀ ਤੇਰਾ, ਤੇਰਾ ਹੀ ਤੇਰਾ ਕਰਦਾ ਹੈ। ਨਵਾਬ ਬੜੇ ਗੁੱਸੇ ਵਿੱਚ ਸੀ। ਨਵਾਬ ਆਇਆ, ਉਹਨੇ ਜਾਦੋ ਰਾਏ ਨੂੰ ਕਿਹਾ ਕਿ ਤੂੰ ਸਾਰਾ ਹਿਸਾਬ ਕਿਤਾਬ ਦੇਖ। ਜਦੋਂ ਸਾਰੀ ਪੜਤਾਲ ਹਿਸਾਬ ਕਿਤਾਬ ਦੀ ਹੋਈ ਤੇ 321 ਰੁਪਈਏ ਨਾਨਕ ਦੇਵ ਜੀ ਮਹਾਰਾਜ ਦੇ ਫਾਲਤੂ ਨਿਕਲੇ, ਵਾਧੇ ਨਿਕਲੇ। ਉਹ ਜਾਦੋ ਰਾਏ ਬੜਾ ਸ਼ਰਮਿੰਦਾ ਪੈ ਗਿਆ। 3000 ਰੁਪਈਆ ਗੁਰੂ ਨਾਨਕ ਦੇਵ ਮਹਾਰਾਜ ਨੂੰ ਹੋਰ ਮਿਲਿਆ। 3000 ਰੁਪਈਆ ਗੁਰੂ ਨਾਨਕ ਦੇਵ ਮਹਾਰਾਜ ਨੇ ਉਹ ਬੇਬੇ ਨਾਨਕੀ ਜੀ ਨੂੰ ਦੇ ਦਿੱਤਾ। ਕੜਮਾਈ guru nanak dev ji ਦੀ ਹੋ ਗਈ ਸੀ। ਲੱਗੇ ਗੀਤ ਵਾਜੇ, ਢੋਲਕੀਆਂ ਵੱਜਣ ਲੱਗੀਆਂ, ਸਭ ਕੁਛ ਤਿਆਰੀਆਂ ਹੋ ਰਹੀਆਂ ਸਨ। ਵਿਆਹ ਸਾਲ ਬਾਅਦ ਸਾਇਆ ਲਿਖ ਕੇ ਭੇਜਿਆ ਗਿਆ। ਇੱਕ ਸਾਲ ਬਾਅਦ 1551 ਵਿੱਚ ਵਿਆਹ ਜਿਹੜਾ ਹੈ 1551 ਵਿੱਚ ਹੋਇਆ। ਉਦੋਂ guru nanak dev ji ਮਹਾਰਾਜ ਦੀ ਉਮਰ 18 ਸਾਲ ਦੀ ਸੀ। ਤੇ ਜਦੋਂ ਮੋਦੀ ਨੇ ਆ ਕੇ ਗੱਲਾਂ ਕੀਤੀਆਂ guru nanak dev ji ਨਾਲ, ਨਵਾਬ ਨੇ ਆ ਕੇ guru nanak dev ji ਨੂੰ ਮਿਲੇ, ਹੱਸੀ ਮਜ਼ਾਕ ਕਰਨ ਲੱਗੇ। ਗੱਲਾਂ ਗੱਲਾਂ ਵਿੱਚ ਕਿਹਾ ਨਵਾਬ ਨੇ ਕਿ ਮੈਂ ਸੁਣਿਆ ਹੈ ਮੋਦੀ ਲੁਟਾਵਤਾ ਹੈ, ਦੁਕਾਨ ਕੋ ਮੋਦੀ ਖਾਨਾ ਲੁਟਾਵਦਾ ਹੈ। ਉਹ ਕਹਿੰਦੇ, ਕਰ ਲਓ ਹਿਸਾਬ, ਦੇਖ ਲਓ ਆਪਣਾ ਪੜਚੋਲ। ਹਿਸਾਬ ਕੀਤੀ, guru nanak dev ji ਦਾ ਵਾਧਾ ਹੀ ਨਿਕਲਿਆ। ਜਦੋਂ ਹਿਸਾਬ ਕਰਨ, guru nanak dev ji ਦਾ ਵਾਧਾ ਨਿਕਲਿਆ ਤੇ ਸੱਸੋ ਪੰਜ ਵਿੱਚ ਪੈ ਗਿਆ, ਸ਼ਰਮਿੰਦਾ ਹੋ ਗਿਆ।
नवाब ने हांसी करी, मोदी तब भी कहते हैं कि ਉਹ guru nanak dev ji ਕਰਨਹਾਰ ਹਨ ਬੰਦਾ। ਜੈਰਾਮ ਨੇ ਕਿਹਾ, ਇਹ बेहिसाब है जिसका हिसाब नहीं पाया जाता, ਸਭ ਸਿਫਤਾਂ का ਬੰਦਾ ਹੈ ਇਹ। ਤੇ ਮੋਦੀ ਨੇ ਕਿਹਾ, ਹਾਸਾ ਟੀਚਰ ਕੀਤੀ, ਕਹਿੰਦੇ ਜਦ ਤੱਕ ਬੰਦਾ ਹੈ, ਕਹਿੰਦੇ ਹਿਸਾਬ नहीं पाया जाता, कुछ किया नहीं जाता, ये तब तक ही जानेंगे जब तक इसका विवाह नहीं हुआ, जब तक इसका विवाह नहीं हुआ। विवाह हुआ तो ਜਦੋਂ ਇਹ औरतों के अंग देखेंगे तो ਇਹਨਾਂ ਦੀ ਬੁੱਧੀ बदल जाती है। ਕੋਈ ਫਕੀਰ ਜਿਹੜੇ ਨੇ ਪੀਰ ਫਕੀਰ ਫਿਰ ਆਪਣੀ ਜਗ੍ਹਾ ਟਿਕਾਣੇ ਤੇ ਨਹੀਂ ਰਹਤੇ। guru nanak dev ji ਨੇ ਕਿਹਾ ਕਿ ਜਿਨ੍ਹਾਂ ਨੂੰ ਪਰਮਾਤਮਾ ਦੇ ਨਾਲ ਪਿਆਰ ਹੈ, ਇਹ ਸਭ ਕਹਿਣੇ ਕੀਆਂ ਬਾਤਾਂ ਹੈ। ਜਿਹੜਾ ਵਾਹਿਗੁਰੂ ਦੇ ਨੇੜੇ ਹੈ, ਜਿਹਨੂੰ ਵਾਹਿਗੁਰੂ ਨਾਲ ਪ੍ਰੇਮ ਹੈ, ਜਿਹੜਾ ਵਾਹਿਗੁਰੂ ਵਿੱਚ ਇੱਕ ਮਿੱਕ ਹੋ ਕੇ ਸਾਹ ਰੱਖਦਾ ਹੈ, ਇਹ ਗੱਲਾਂ ਉਸ ਵਾਸਤੇ ਬਹੁਤ ਦੂਰ ਹਨ। guru nanak dev ji ਉਹਨੂੰ ਦੱਸ ਰਹੇ ਹਨ ਨਵਾਬ ਨੂੰ ਕਿ जिस औरत की देह में लहू ਮਿੱਝ ਹੱਡ ਚਮੜਾ ਮਲ ਮੂਤ ਭਰੇ हैं, ऐसी औरत का बल ਉਹਨਾਂ ਉੱਪਰ ਨਹੀਂ ਪੜਤਾ। ਜਿਹੜੇ ਉਸ ਮਾਲਕ ਉਸ ਪਰਮੇਸ਼ਵਰ ਨਾਲ ਇੱਕ ਮਿੱਕ ਹੈ, उनकी बंदगी है परमात्मा के साथ, वो ਇਨ੍ਹਾਂ ਬਾਤਾਂ में नहीं पड़ते, वो एक रस रहते हैं, उनसे ਵਾਹਿਗੁਰੂ ਪਾਰਬ੍ਰਹਮ दूर नहीं है। ये उनसे है ਜਿਹੜੇ परमात्मा को सिमरते नहीं, ये उनके लिए है ਜਿਹੜੇ परमात्मा का भजन बंदगी करते हैं, एक रस में रहते हैं, ਉਹਨਾਂ ਦੇ ਉੱਤੇ ऐसी औरत का प्रभाव पड़ता ही नहीं। ਫਿਰ ਉਹਦੀ ਨਿਸ਼ਾ ਹੋਈ ਤੇ ਜਦੋਂ ਦੇਖਣ ਕਿ ਬਾਬੇ ਨਾਨਕ ਦਾ ਹੀ ਵਾਧਾ ਨਿਕਲੇ, ਜਦੋਂ ਦੇਖਣ ਬਾਬੇ ਨਾਨਕ ਦਾ ਵਾਧਾ ਨਿਕਲੇ। ਇਸ ਤਰ੍ਹਾਂ guru nanak dev ji ਮਹਾਰਾਜ ਆਪਣੇ ਕੰਮਾਂ ਵਿੱਚ ਲੱਗੇ ਰਹੇ, ਮੋਦੀ ਖਾਨਾ ਚਲਾਉਂਦੇ ਰਹੇ ਤੇ ਸਾਲ ਬਾਅਦ ਇੰਨੀ ਇਹ ਸ਼ਗਾਈ ਦੇ ਫਿਰ ਗੀਤ ਗਾਏ, ਬਹੁਤ ਵਧਾਈਆਂ ਮਿਲੀਆਂ। ਮਰਦਾਨਾ ਕੋਈ ਤੇ ਕੋਈ ਬੇੜੀ ਮਲਾਹ ਪੈਂਦਾ ਹੈ ਜਿਹੜਾ ਪਾਰ ਹੁੰਦਾ ਹੈ।